ਵਾਧਾ ਹੋਇਆ ਤੇ ਦੂਜੇ ਪਾਸੇ ਪਾਲਾ ਜਾਂ ਗੁਲਜ਼ਾਰੀ ਸੁਰਨਾ ਵਾਲਾ ਜਾਂ ਵਾਹਿਗੁਰੂ ਜਾਂ ਫਿਰ ਗੋਗਾ ਮਲੀਆਂ ਵਾਲਾ, ਚਾਰਾਂ ਦੇ ਵਿੱਚੋਂ ਕਿਹਦੇ ਨਾਲ ਮੁਕਾਬਲਾ ਹੋਣਾ ਹੈ? ਇੱਕ ਪਾਸੇ ਮੇਰੇ ਵੀਰੋ ਪਾਲਾ ਤੇ ਦੂਜੇ ਪਾਸੇ ਦਲਵੀਰ ਹੈ। ਪਾਲਾ ਜਲਾਲਪੁਰੀਆ ਬੱਬਰ ਸ਼ੇਰ ਕਬੱਡੀ ਦਾ ਤੇ ਦੂਜੇ ਪਾਸੇ ਦਲਵੀਰ ਨਾਣੇ ਵਾਲਾ। ਇੱਕ ਪਾਸੇ ਜਲਾਲਪੁਰੀਆ ਅੱਧੇ ਥੋੜੀ ਦੂਰ ਨੇ, ਸਿਰਾ ਠੀਕ ਹੋਇਆ, ਬੱਲੇ ਬੱਲੇ ਹੋ ਗਈ ਮਿੱਤਰੋ। ਇਹ ਆ ਪਾਲਾ, ਉਹ ਆ ਦਲਵੀਰ, ਅੱਧੇ ਦੂਰ, ਅੱਧੇ ਦੂਰ, ਅੱਧੇ ਦੂਰ।
ਇਹ ਕਲੋਜ਼ ਫਾਈਟਰ ਹੈ, ਇਹ ਕਲੋਜ਼ ਫਾਈਟਰ ਹੈ। ਕਿਹਨੂੰ ਕਿਹਨੂੰ ਸਵਾਦ ਆਇਆ ਲਲਕਰਾ ਤੇ ਤਾੜੀ।
ਸਾਵੀ ਤੁਕਾਂ ਵਾਲਿਆ ਸ਼ੇਰ ਮੁੰਡੇ ਨੂੰ, ਇੱਕ ਪਾਸੇ ਦੁੱਲਾ ਤੇ ਦੂਜੇ ਪਾਸੇ ਵੇਖਾਂਗੇ ਖੁਸ਼ੀ ਨਾਲ ਪੰਗਾ ਪੈਣਾ ਜਾਂ ਫਿਰ ਗੁੱਗੂ ਨਾਲ ਪੰਗਾ ਪੈਣਾ। ਇੱਕ ਪਾਸੇ ਦੁੱਲਾ ਤੇ ਦੂਜੇ ਪਾਸੇ ਚਾਰ ਜਾਫੀ, ਬੱਲੇ ਬੱਲੇ ਹੋ ਗਈ ਮਿੱਤਰੋ। ਇਹ ਤੁੱਕਾ ਵਾਲਾ ਉਹ ਦੁੱਲਾ, ਇਹ ਤੁੱਕਾ ਵਾਲਾ ਉਹ ਦੁੱਲਾ, ਇਹ ਖੁਸ਼ੀ ਹੈ ਉਹ ਦੁੱਲਾ, ਉਹ ਹੰਦੇ ਥੋੜੀ ਦੂਰ ਹੈ। ਭਾਈ ਵਾਹ, ਸੰਧੂ ਭਰਾਵਾਂ ਲਈ ਵੱਡੇ ਮਾਣ ਹੈ। ਬਊਆ ਜ਼ਰੂਰ ਦੇਖਾਂ ਮੈਚ ਜਦੋਂ ਹੋਇਆ ਠੀਕ ਹੋਇਆ ਸੁਣਾਵਾਂਗੇ। ਜਲਾਲਪੁਰੀਆ ਤੇ ਦੂਜਾ ਜੱਫਾ, ਇੱਕ ਪਾਸੇ ਜਲਾਲਪੁਰੀਆ ਪਾਲਾ ਤੇ ਦੂਜੇ ਪਾਸੇ ਮੇਰੇ ਵੀਰੋ ਦਲਵੀਰ ਹੈ। ਇਹ ਤਿੰਨ ਲੱਖ ਬਵੰਜਾ ਹਜ਼ਾਰ ਦਾ ਇਹ ਦੂਜਾ ਜੱਫਾ, ਤਿੰਨ ਲੱਖ ਬਵੰਜਾ ਹਜ਼ਾਰ ਦਾ ਇਹ ਪਾਲੇ ਦਾ ਇਹ ਦੂਜਾ ਜੱਫਾ, ਇਹ ਜਲਾਲਪੁਰੀਆ ਬੱਬਰ ਸ਼ੇਰ। ਬਈ ਹਾਂ,
ਇਹ ਚੌਧਰੀ ਗਰੁੱਪ ਵਾਲਿਆਂ ਦਾ ਤੇ
ਤੇ ਆਏ ਬਚਿੱਤਰ ਤਾਸਪੁਰੀਆ ਤੁਹਾਡੇ ਸਾਹਮਣੇ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਲੈ ਵੀ ਤੁਕਾਂ ਵਾਲਿਆ ਦੇਖ ਤਰ ਕੇ, ਇੱਕ ਪਾਸੇ ਨਿਰਮਲ ਸਿੰਘ ਪੰਜ ਦਾ ਪੁੱਤ ਹੈ, ਇਕਵੰਜਾ ਹਜ਼ਾਰ ਦੇ ਤਿੰਨ ਜੱਫੇ ਐਲਾਨ ਕੀਤੇ ਆ ਭਰਾਵਾਂ ਨੇ।
ਪਾਲੀ ਹੈ। ਲੈ ਵੀ ਪਾਲਿਆ, ਤੇਰਾ ਇੱਕ ਜੱਫਾ ਬਾਕੀ ਹੈ, ਗੱਲ ਤਿੰਨ ਲੱਖ ਤੋਂ ਉੱਤੇ ਹੋਣੀ ਹੈ ਔਰ ਹਜੇ ਹੋਰ ਵੀ ਸੰਗਤ ਬੈਠੀ ਹੈ। ਆਓ ਜਲਾਲਪੁਰੀਏ ਪਾਲੇ ਦਾ ਜੱਫਾ ਤਿੰਨ ਲੱਖ ਦਾ ਮੇਰੇ ਵੀਰੋ ਨਵਾਂ ਸ਼ਹਿਰ ਦੇ ਵਿੱਚ ਲੱਗ ਚੁੱਕਿਆ ਹੈ। ਨਵਾਂ ਸ਼ਹਿਰ ਦੇ ਵਿੱਚ ਅਮਰੀਕਾ ਕਬੱਡੀ ਕੱਪ ਤੇ ਕਹਿੰਦੇ ਤਿੰਨ ਲੱਖ ਦਾ ਜੱਫਾ ਜਲਾਲਪੁਰੀਏ ਪਾਲੇ ਨੇ ਲਾ ਕੇ ਇੱਕ ਵੱਡੇ ਸ਼ਹਿਰ ਦੇ ਕਬੱਡੀ ਕੱਪ ਦੀ ਗੱਲ ਹੋ ਰਹੀ ਹੈ ਔਰ ਸਾਹਮਣੇ ਹਰ ਰੋਜ਼ ਇਤਿਹਾਸ ਬਣਦਾ ਹੈ ਖੇਡ ਕਬੱਡੀ ਦਾ ਵੱਡਾ ਮੈਚ। ਆਓ ਖੁਸ਼ੀ ਦੁੱਗਾਂ ਵਾਲਾ, ਬਹੁਤ ਦੁੱਗਾਂ ਵਾਲਿਆ ਕਮਾਲ ਕਰ ਦਿੱਤੀ ਆ ਦੁੱਗਾਂ ਵਾਲਾ ਖੁਸ਼ੀ।
ਰਵੀ
ਨਹੀਂ
ਆ ਗਿਆ ਰਵੀ ਮਨਵੀਰ
ਓ ਇੱਕ ਵਾਰੀ ਹੋਰ
ਮਨਦੀਪ ਸਾਹਨੇ ਵਾਲੀਆ ਸਵਾਦ ਆ ਗਿਆ।
ਇੱਕ ਪਾਸੇ ਪਾਲਾ ਔਰ ਦੂਜੇ ਪਾਸੇ ਸੁਲਤਾਨ। ਪਾਲਾ ਤੇ ਸੁਲਤਾਨ, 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 ਟੱਕਰ ਦੇਖਣ ਵਾਲੀ।
ਟੱਕਰ ਵੇਖਣ ਵਾਲੀ ਓ ਮੇਰੇ ਵੀਰੋ, ਟੱਕਰ ਦੇਖਣ ਵਾਲੀ ਆ। ਬਾ ਉਹ ਪਾਲਿਆ, ਜੁਗ ਜੁਗ ਜੀ ਉਹ ਪਾਲਿਆ। ਨਹੀਂ ਉਹ ਰਿਸ਼ਾ ਮੇਲਾ ਨਵਾਂ ਸ਼ਹਿਰ ਦਾ ਹੈ। ਉਹ ਸਵਾਦ ਆਇਆ ਜੱਫੇ ਦਾ ਕਿ ਨਹੀਂ? ਰਤਿੰਦਰ।